ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਗਾਇਸ ਸਾਡਾ ਵਲੌਗ ਹੈਗਾ ਹੈ ਜੀ ਕਰੇਲੇ, ਦੇਸੀ ਕਰੇਲੇ। ਤੇ ਗਾਇਸ ਤੁਹਾਨੂੰ ਅੱਜ ਹੁਣ ਚਲੋ ਆਹ ਸਾਡੀ ਰੈਸਪੀ ਨਾਲ ਜੁੜਦੇ ਹਾਂ, ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ ਕਿ ਆਪਾਂ ਕੀ ਕੀ ਪਾਉਣਾ ਵਾ ਰੈਸਪੀ 'ਚ। ਤੇ ਮਤਲਬ ਤੁਹਾਨੂੰ ਮੈਂ ਸਾਰਾ ਵਲੌਗ ਦੱਸਾਂਗੀ, ਵਲੌਗ ਨਾਲ ਜੁੜੇ ਰਹੋ। ਆਹ ਆ ਜੀ ਸਾਡੇ ਕਰੇਲੇ, ਆਪਾਂ ਇਹਨਾਂ ਨੂੰ ਛਿੱਲ ਲਿਆ, ਹੁਣ ਉੱਤੇ ਲਾਤਾ ਜੀ ਆਪਾਂ ਲੂਣ। ਤੇ ਇਹਦੇ ਲਈ ਤੜਕਾ ਬਣਾਈਦਾ ਵਾ, ਤੁਹਾਨੂੰ ਪਤਾ ਹੀ ਆ।
ਟਮਾਟਰ, ਮਿਰਚਾਂ, ਅਦਰਕ, ਪਿਆਜ਼, 5-6 ਪਿਆਜ਼ ਪਾਏ ਵਿੱਚ ਤੇ ਗ੍ਰੇਂਡ ਕਰ ਲਿਆ, ਮਿਕਸੀ ਗ੍ਰੇਂਡ ਕਰ ਲਿਆ।
ਇਹ ਗ੍ਰਾਈਂਡ ਕਰ ਲਿਆ ਤੇ ਉਹ ਹੈ ਜੀ ਆਲੂ।
ਤੇ ਆ ਮੈਂ ਇੱਕ ਆਲੂ ਮੋਟਾ ਹੀ ਲੈ ਲਿਆ ਸੀ ਪੂਰਾ, ਵਿੱਚ ਆਲੂ ਪਾ ਕੇ ਬਣਾਈਏ ਨਾ ਸਬਜ਼ੀ ਕਰੇਲਿਆਂ ਦੀ ਤੇ ਬਹੁਤ ਵਧੀਆ ਬਣਦੀ ਹੈ ਸਬਜ਼ੀ।
ਗਾਇਸ ਇਹ ਆ ਜੀ ਆਪਣਾ ਅੱਜ ਦੀ ਇਹਨਾਂ ਰੈਸਪੀ ਸਾਡੀ।
ਕਰੇਲੇ ਅਸੀਂ ਵੈਸੇ ਇੰਝ ਹੀ ਬਣਾਉਂਦੇ ਸੀ, ਸੁਕਾ ਕੇ ਨਹੀਂ ਬਣਾਉਂਦੇ। ਕਈ ਲੋਕ ਨਾ ਸੁਕਾ ਕੇ ਬਣਾਉਂਦੇ ਕਰੇਲੇ, ਪਰ ਅਸੀਂ ਇੰਝ ਹੀ ਬਣਾਉਂਦੇ। ਸਾਡੇ ਇੰਝ ਹੀ ਕਰੇਲੇ ਬਹੁਤ ਸਵਾਦ ਬਣਦੇ। ਛਿੱਲ ਕੇ ਨਾ ਤੇ ਲੂਣ ਲਾ ਕੇ 10-15 ਮਿੰਟ ਰੱਖ ਲੈਂਦੇ ਹਾਂ।
ਅਸੀਂ ਸੁਕਾ ਕੇ ਤਾਂ ਨਹੀਂ ਬਣਾਉਂਦੇ ਕਿਉਂਕਿ ਉਹ ਬਹੁਤ ਆਕੜੇ ਜਿਹੇ ਬੜੇ ਹੋ ਜਾਂਦੇ ਵਾ।
ਤੇ ਸਾਨੂੰ ਐਵੇਂ ਦੇ ਕਰੇਲੇ ਬਹੁਤ ਪਸੰਦ, ਤੁਸੀਂ ਵੀ ਸਾਨੂੰ ਐਵੇਂ ਦੀ ਰੈਸਿਪੀ ਦੱਸਿਓ।
ਤੇ ਗਾਇਸ ਵਲੌਗ ਨਾਲ ਜੁੜੇ ਰਹੋ, ਮਿਲਦੇ ਹਾਂ ਜੀ ਬੈਕ ਟੂ ਵਲੌਗ ਬਾਅਦ ਵਿੱਚ। ਤੇ ਆਹ ਆ ਜੀ ਅੱਜ ਦੀ ਸਾਡੀ ਸਮੱਗਰੀ, ਤੇ ਵੇਖ ਸਕਦੇ ਜੋ ਆਹ ਕਰੇਲੇ ਸਾਡੇ, ਆਹ ਸਾਡਾ ਮਸਾਲਾ ਤੇ ਉਹ ਸਾਡੇ ਮੀਨਸ ਆਲੂ ਆ।
ਹੁਣ ਤੁਹਾਨੂੰ ਭਰ ਕੇ ਦਿਖਾਉਂਦੇ
ਤੇ ਹੁਣ ਜਦੋਂ ਆਪਾਂ ਭਰਾਂਗੇ ਇਹਨਾਂ ਨੂੰ, ਕਰੇਲਿਆਂ ਨੂੰ, ਫਿਰ ਬੈਕ ਟੂ ਵਲੌਗ ਮਿਲਦੇ ਆ। ਤੇ ਗਾਇਸ ਵਲੌਗ ਐਂਡ ਤੱਕ ਜ਼ਰੂਰ ਵੇਖਿਓ, ਕੋਈ ਵੀ ਚੀਜ਼ ਮਿਸ ਨਾ ਕਰਿਓ ਤੇ ਘਰੇ ਜ਼ਰੂਰ ਇਦਾਂ ਟਰਾਈ ਕਰਿਓ। ਨਹੀਂ ਮੈਂ ਬਣਾਉਣਾ ਹੀ, ਰਹਿਣ ਦੇ ਤੂੰ, ਰਹਿਣ ਦੇ, ਬਾਕੀ ਬਣਾ ਲਈ, ਮੈਂ ਬਣਾ ਲਈ।
ਜਦੋਂ ਤੈਨੂੰ ਪੜ੍ਹਦਾ।
ਗਾਇਸ। ਕਰੇਲੇ ਮੈਂ ਧੋ ਲਏ ਆ, ਵੇਖੋ ਧੋ ਕੇ ਨਿਚੋੜ ਲਏ ਚੰਗੀ ਤਰ੍ਹਾਂ। ਤਾਂ ਸਾਡਾ ਮਸਾਲਾ ਵਾ ਤੇ ਮੈਂ ਹਲਦੀ ਪਾ ਦਿੱਤੀ ਆ ਤੇ ਮਸਾਲਾ ਵੀ ਪਾ ਲਿਆ ਵਾ। ਤੇ ਹੁਣ ਮੈਂ ਗਾਇਸ ਨਮਕ ਪਾਉਣਾ ਇਹਦੇ ਵਿੱਚ, 2 ਚਮਚ ਮੈਂ ਨਮਕ ਦੇ ਪਾ ਲਏ ਆ। ਜੀਰਾ ਜਿਹਾ ਪਾ ਤਾ ਮੈਂ ਗਾਇਸ, ਜੀਰਾ ਵੀ ਗਾਇਸ ਪਾ ਤਾ ਵਾ। ਸਾਰਾ ਮਸਾਲਾ ਕਰਤਾ ਤਿਆਰ। ਹੁਣ ਇਹਦੇ ਵਿੱਚ ਮੈਂ ਮਿਲਾਵਟ ਕਰ ਦੇਣਾ ਵਾ। ਤੇ ਆਹ ਮੈਂ ਤੇਲ ਧਰਤਾ ਗਾਇਸ ਗਰਮ। ਤੇ ਗਾਇਸ ਮੈਂ ਮਿਲਾਵਟ ਕਰਕੇ ਨਾ ਮਸਾਲਾ, ਕਿਉਂਕਿ ਮੈਂ ਗਾਇਸ ਆਲੂ ਇੱਧਰ ਰੱਖ ਲਏ, ਮੈਂ ਤਾਂ ਗਾਇਸ ਇੱਦਾਂ ਕਰੇਲੇ ਬਣਾਉਂਦੀ ਜੋ। ਤੇ ਕਿਉਂਕਿ ਜਿਹੜੇ ਭੁੰਨ ਭੰਨ ਕੇ ਮਸਾਲੇ ਵਾਲੇ ਮੈਨੂੰ ਉਹ ਨਹੀਂ ਵਧੀਆ ਲੱਗਦੇ, ਮੈਨੂੰ ਇੱਦਾਂ ਭਰ ਕੇ ਤੇ ਮਸਾਲਾ ਸਾਰਾ ਭਰ ਕੇ ਫਿਰ ਮੈਨੂੰ ਵਧੀਆ ਲੱਗਦੇ ਕਰੇਲੇ। ਤੇ ਹੁਣ ਤੁਹਾਨੂੰ ਮੈਂ ਰਲਾ ਕੇ ਮਸਾਲਾ ਇੱਦਾਂ ਵਿੱਚ ਮੈਂ ਰਲਾ ਦੇਣਾ ਗਾਇਸ।
ਆ ਸਾਰਾ ਸਾਡਾ ਰਲ ਗਿਆ ਗਾਇਸ ਮਸਾਲਾ, ਦੇਖ ਸਕਦੇ ਗਾਇਸ ਤੁਸੀਂ। ਮੈਂ ਨਾ ਕਰੇਲੇ ਭਰਨ ਲੱਗ ਪਈ ਆ ਤੇ ਆਹ ਦੇਖ ਸਕਦੇ ਤੁਸੀਂ, ਮੈਂ ਇੱਦਾਂ ਕਰੇਲੇ ਭਰਦੀ ਹੁੰਦੀ ਜੋ ਤੇ ਭਰ ਕੇ ਐਵੇਂ ਬਣਾਉਣੇ ਬਹੁਤ ਟੇਸਟੀ ਵਧੀਆ ਬਣਦੇ ਕਰੇਲੇ। ਤੁਸੀਂ ਵੀ ਬਣਾ ਕੇ ਦੇਖ ਸਕਦੇ ਆਪਣੇ ਕਰੇਲੇ। ਮੈਨੂੰ ਤੇ ਐਵੇਂ ਦੇ ਕਰੇਲੇ ਬਹੁਤ ਪਸੰਦ ਲੱਗਦੇ ਜੀ। ਤੇ ਹੁਣ ਮੈਂ ਆਹ ਤੁਹਾਨੂੰ ਭਰ ਕੇ ਦਿਖਾਉਂਦੀ ਆ ਫਿਰ। ਕਰੇਲੇ ਸਾਡੇ ਭਰ ਚੱਲੇ ਗਾਇਸ। ਆਹ ਮੇਰਾ ਮਸਾਲਾ ਬਚ ਗਿਆ ਤੇ ਆਲੂ ਵੀ ਰੱਖ ਲਏ ਸਾਈਡ ਤੇ। ਤੇ ਹੁਣ ਮੈਂ ਲੱਗੀ ਕੜਾਹੀ 'ਚ, ਤੇਲ ਹੋ ਗਿਆ ਮੇਰਾ ਗਰਮ, ਦੇਖ ਸਕਦੇ ਤੁਸੀਂ, ਵੇਖੋ ਤੇਲ ਬਹੁਤ ਗਰਮ ਹੋ ਗਿਆ ਜੋ। ਤੇ ਹੁਣ ਧਿਆਨ ਛਿੱਟਾ ਹੋਣਾ ਪੈਣ। ਇਹ ਸਾਡੇ ਭਰਵੇਂ ਕਰੇਲੇ ਦੇਸੀ। ਦੇਖ ਸਕਦੇ ਤੁਸੀਂ, ਫੋਟੋ ਖਿੱਚ।
ਸਬਜ਼ੀ ਸਾਡੀ ਬਣ ਕੇ ਹੋ ਗਈ ਆ ਜੀ ਰੈਡੀ। ਆ ਵੇਖ, ਹਾਂ ਹਜੇ ਨਹੀਂ ਗਾਇਸ, ਹਜੇ ਪੂਰੀ ਨਹੀਂ ਹੋਈ, ਬਟ ਆ ਵੇਖ ਸਕਦੇ ਜੋ ਆਲੂ ਜਿਹੜੇ ਆ, ਆਹ ਆਲੂ ਆ ਤੇ ਆ ਕਰੇਲੇ ਵਾ।
ਪੂਰੀ ਨਹੀਂ ਹੋਈ ਕੋਈ ਨਹੀਂ, ਮੇਰੇ ਇੱਕ ਲੈਂਦਾ
ਤੇ ਵੇਖ ਸਕਦੇ ਜੀ ਕਿੰਨਾ ਸੋਹਣਾ ਕਲਰ ਆਇਆ ਸਾਡੇ ਕਰੇਲੇ। ਤੇ ਮੰਮੀ ਦਾ ਵੀ ਆਟਾ ਗੁੰਨਣ, ਤੇ ਆਟਾ ਗੁੰਨ ਕੇ ਮੰਮੀ ਨੇ ਹੁਣ ਰੋਟੀ ਲਾਉਣੀ ਵਾ।
ਗਰਮੀ ਸਾਡੇ ਬੜੀ ਹੋਈ।
ਬੜੀ ਗਰਮੀ ਗਾਇਸ, ਸਾਡਾ ਏਸੀ ਵੀ ਖਰਾਬ ਹੋ ਜਾਂਦਾ। ਆ ਵੇਖੋ ਰਸੋਈ ਵੀ
ਐਸੀ ਸਹੀ ਆ ਸਬਜੈਕਟ ਕਰ
ਬਣ ਦਿਆ ਵਾ। ਇਹਦਾ ਵਲੌਗ ਮੈਂ ਲਿਆਵਾਂਗੀ ਕਿਚਨ ਦਾ ਵੀ। ਤੇ ਗਾਇਸ ਵਲੌਗ ਨਾਲ ਜੁੜੇ ਰਹੋ, ਮਿਲਦੇ ਆਂ ਜੀ ਤੁਹਾਨੂੰ ਬਾਅਦ ਵਿੱਚ। ਹੁਣ
ਗਾਇਸ, ਸਬਜ਼ੀ ਸਾਡੀ ਹੋ ਗਈ। ਕਰੇਲੇ ਭਰ ਕੇ ਜਿਹੜੇ ਬਣਾਈ ਦੇ, ਵੇਖੋ ਕਿੰਨੇ ਵਧੀਆ। ਅਸੀਂ ਇੱਦਾਂ ਕਰੇਲੇ ਬਣਾਉਂਦੇ ਜੇ ਭਰ ਕੇ, ਤੇ ਬਣਦੇ ਬੜੇ ਸਵਾਦ ਤੇ ਲੱਗਦੇ ਬੜੇ ਸਵਾਦ ਜੋ। ਤੇ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਹੋ ਗਏ ਕਰੇਲੇ ਬਣ ਕੇ। ਤੇ ਦੇਖ ਸਕਦੇ ਹੋ ਇੱਧਰ ਦੇਖੋ ਗਾਇਸ, ਇਹੀ ਇੱਦਾਂ ਇਸ ਤਰੀਕੇ ਨਾਲ ਮੈਂ ਤੇ ਕਰੇਲੇ ਬਣਾਉਂਦੀ ਗਾਇਸ। ਤੇ ਇੱਧਰ ਮੈਂ ਗੁੰਨ ਲਿਆ ਆਟਾ, ਹੁਣ ਮੈਂ ਤਵਾ ਧਰਤਾ ਵਾ ਤੇ ਹੁਣ ਲੱਗੀ ਮੈਂ ਫੁਲਕੇ ਲਾਉਣ। ਤੇ ਠੀਕ ਗਾਇਸ, ਤੁਹਾਨੂੰ ਮਿਲਾਂਗੇ ਬਾਅਦ ਚ।